ਅੱਜ ਇਹ ਸੰਗਤ ਇਹ ਗੱਲ ਜਾਣਦੀ ਹੈ, ਲੋਕ ਇਸ ਗੱਲ ਨੂੰ ਸਮਝਦੇ ਨੇ ਵੀ ਸਰਕਾਰਾਂ ਜਿੰਨੀਆਂ ਵੀ ਪਿੱਛੇ ਆਈਆਂ, ਉਹਨਾਂ ਕਦੇ ਆਉਂਦੇ ਸਾਰ ਕੰਮ ਨਹੀਂ ਕੀਤੇ, ਕਦੇ ਸ਼ਕਲਾਂ ਨਹੀਂ ਦਿਖਾਈਆਂ ਤੇ ਐਂਡ ਵਾਲੇ ਜਦੋਂ ਛੇ ਮਹੀਨੇ ਰਹਿ ਜਾਂਦੇ ਸੀ ਤਾਂ ਉਸ ਵੇਲੇ ਉਹ ਕਾਰਜ ਕਰਦੇ ਸੀ। ਆਮ ਆਦਮੀ ਪਾਰਟੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀਤੇ ਹੋਏ ਕਾਰਜ ਆਪ ਮੁਹਾਰੇ ਬੋਲਦੇ ਨੇ ਔਰ ਲੋਕ ਖੁਸ਼ ਨੇ ਕਿ ਅੱਜ ਆਮ ਬੰਦੇ ਦੀ ਗੱਲ ਕੀਤੀ ਜਾਂਦੀ ਹੈ, ਆਮ ਵਿਅਕਤੀ ਦੀ ਗੱਲ ਕੀਤੀ ਜਾਂਦੀ ਹੈ। ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਹੋਏ, ਇਸ ਗੱਲ ਦੇ ਨਾਲ ਸਹਿਮਤ ਹੁੰਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਖੜੇ ਨੇ। ਸੋ ਅੱਜ ਦਾ ਰੋਡ ਸ਼ੋਅ ਆਪਣੇ ਆਪ ਦੇ ਵਿੱਚ ਇਹ ਗੱਲ ਦੱਸ ਰਿਹਾ ਸੀ ਵੀ ਲੋਕ ਕਿਸ ਤਰੀਕੇ ਦੇ ਨਾਲ ਚਾਹੁੰਦੇ ਨੇ ਕਿ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਜਿਹੜੇ ਡਾਕਟਰ ਸੋਹਲ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਉਹਨਾਂ ਦੀ ਜਗ੍ਹਾ ਤੇ ਅੱਜ ਹਰਮੀਤ ਸਿੰਘ ਸੰਧੂ ਜੀ ਨੂੰ ਜਿਹੜਾ ਕੈਂਡੀਡੇਟ ਬਣਾ ਕੇ ਉਤਾਰਿਆ ਹੈਗਾ, ਪਰ ਸੰਧੂ ਸਾਹਿਬ ਦੇ ਕੀਤੇ ਹੋਏ ਕੰਮ ਔਰ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕਾਰਜ, ਇਹਦੀ ਚੰਗੀ ਸੋਚ ਦੇ ਸਦਕਾ ਅੱਜ ਸਮੂਹ ਤਰਨਤਾਰਨ ਹੈ ਜਿਹੜਾ ਇਸ ਰੰਗ ਦੇ ਵਿੱਚ ਰੰਗਿਆ ਹੋਇਆ ਹੈ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਚੱਲਦੀਆਂ ਪਈਆਂ ਨੇ, ਤਾਂ ਪ੍ਰਚਾਰ ਜਿਹੜਾ ਅੱਜ ਆਖਰੀ ਦਿਨ ਹੈ, ਤੇ ਗੱਲਬਾਤ ਕਰਦੇ ਹਾਂ, ludhiana ਦੇ ਮੇਅਰ ਮੈਮ ਸਾਡੇ ਨਾਲ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤਰਨਤਾਰਨ ਵਿਖੇ ਪਹੁੰਚੇ ਹੋਏ ਹੋ, ਚੋਣ ਪ੍ਰਚਾਰ ਚੱਲ ਰਿਹਾ, ਤਾਂ ਕਿਸ ਤਰੀਕੇ ਦਾ ਲੋਕਾਂ ਵੱਲੋਂ ਹੁੰਗਾਰਾ ਇਸ ਸਮੇਂ ਮਿਲਦਾ ਹੋਇਆ ਨਜ਼ਰ ਆ ਰਿਹਾ?
ਬਹੁਤ ਵਧੀਆ ਔਰ ਪੋਜ਼ਿਟਿਵ ਰਿਸਪੌਂਸ ਹੈ ਤਰਨਤਾਰਨ ਦੀ ਸੰਗਤ ਦਾ। ਅੱਜ ਇਹ ਸੰਗਤ ਇਹ ਗੱਲ ਜਾਣਦੀ ਹੈ, ਲੋਕ ਇਸ ਗੱਲ ਨੂੰ ਸਮਝਦੇ ਨੇ ਵੀ ਸਰਕਾਰਾਂ ਜਿੰਨੀਆਂ ਵੀ ਪਿੱਛੇ ਆਈਆਂ, ਉਹਨਾਂ ਕਦੇ ਆਉਂਦੇ ਸਾਰ ਕੰਮ ਨਹੀਂ ਕੀਤੇ, ਕਦੇ ਸ਼ਕਲਾਂ ਨਹੀਂ ਦਿਖਾਈਆਂ ਤੇ ਐਂਡ ਵਾਲੇ ਜਦੋਂ ਛੇ ਮਹੀਨੇ ਰਹਿ ਜਾਂਦੇ ਸੀ ਤਾਂ ਉਸ ਵੇਲੇ ਉਹ ਕਾਰਜ ਕਰਦੇ ਸੀ।
ਹੂੰ
ਪਰ ਅੱਜ ਆਮ ਆਦਮੀ ਪਾਰਟੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀਤੇ ਹੋਏ ਕਾਰਜ ਆਪ ਮੁਹਾਰੇ ਬੋਲਦੇ ਨੇ ਔਰ ਲੋਕ ਖੁਸ਼ ਨੇ ਕਿ ਅੱਜ ਆਮ ਬੰਦੇ ਦੀ ਗੱਲ ਕੀਤੀ ਜਾਂਦੀ ਹੈ, ਆਮ ਵਿਅਕਤੀ ਦੀ ਗੱਲ ਕੀਤੀ ਜਾਂਦੀ ਹੈ ਔਰ ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਹੋਏ, ਇਸ ਗੱਲ ਦੇ ਨਾਲ ਸਹਿਮਤ ਹੁੰਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਖੜੇ ਨੇ। ਸੋ ਅੱਜ ਦਾ ਰੋਡ ਸ਼ੋਅ ਆਪਣੇ ਆਪ ਦੇ ਵਿੱਚ ਇਹ ਗੱਲ ਦੱਸ ਰਿਹਾ ਸੀ ਵੀ ਲੋਕ ਕਿਸ ਤਰੀਕੇ ਦੇ ਨਾਲ ਚਾਹੁੰਦੇ ਨੇ ਕਿ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਔਰ ਬੜੀ ਮੰਦਭਾਗੀ ਖਬ ਦੁਰਘਟਨਾ ਹੋਈ ਹੈ, ਜਿਹੜੇ ਡਾਕਟਰ ਸੋਹਲ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਉਹਨਾਂ ਦੀ ਜਗ੍ਹਾ ਤੇ ਅੱਜ ਹਰਮੀਤ ਸਿੰਘ ਸੰਧੂ ਜੀ ਨੂੰ ਜਿਹੜਾ ਕੈਂਡੀਡੇਟ ਬਣਾ ਕੇ ਉਤਾਰਿਆ ਹੈਗਾ, ਪਰ ਸੰਧੂ ਸਾਹਿਬ ਦੇ ਕੀਤੇ ਹੋਏ ਕੰਮ ਔਰ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕਾਰਜ, ਇਹਦੀ ਚੰਗੀ ਸੋਚ ਦੇ ਸਦਕਾ ਅੱਜ ਸਮੂਹ ਤਰਨਤਾਰਨ ਹੈ ਜਿਹੜਾ ਇਸ ਰੰਗ ਦੇ ਵਿੱਚ ਰੰਗਿਆ ਹੋਇਆ ਹੈ।
ਜਿਵੇਂ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਹਰਮੀਤ ਸਿੰਘ ਸੰਧੂ ਜੀ ਦੀ, ਤਾਂ ਪਹਿਲਾਂ ਵੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਤਾਂ ਕਿਵੇਂ ਲੱਗਦਾ ਵੀ ਲੋਕ ਉਸ ਤਰੀਕੇ ਨਾਲ ਪਿਆਰ ਇਸ ਵਾਰ ਦੇਣਗੇ?
ਬਿਲਕੁਲ ਦੇਣਗੇ ਜੀ। ਕੱਲ ਪਰਸੋਂ ਦੇ ਸਪੀਚ ਦੇ ਵਿੱਚ ਵੀ ਉਹਨਾਂ ਨੇ ਗੱਲ ਸ਼ੇਅਰ ਕੀਤੀ ਵੀ ਜਦੋਂ ਮੈਨੂੰ ਲੱਗਿਆ ਵੀ ਅਕਾਲੀ ਦਲ ਕੰਮ ਨਹੀਂ ਵਧੀਆ ਕਰ ਰਿਹਾ ਤਾਂ ਮੈਂ ਦੋ ਹਜ਼ਾਰ ਚੌਵੀ 'ਚ ਉਹਨੂੰ ਛੱਡ ਕੇ ਘਰੇ ਬਹਿ ਗਿਆ ਸੀ, ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਬਤੌਰ ਐਮ ਐਲ ਏ ਕਾਰਜ ਚੰਗੇ ਕੀਤੇ ਨੇ।
ਹੂੰ
ਔਰ ਉਸ ਤੋਂ ਇਲਾਵਾ ਦੇਖੋ, ਜਦੋਂ ਨੀਤੀ ਤੇ ਨੀਅਤ ਸਾਫ਼ ਹੋਵੇ, ਜਦੋਂ ਆਮ ਆਦਮੀ ਪਾਰਟੀ ਦੇ ਜਿਹੜੀਆਂ ਗਰੰਟੀਆਂ ਜਾਂ ਕਾਰਜ ਆ ਜਿਹੜੇ ਉਹ ਇਮਾਨਦਾਰੀ ਦੇ ਨਾਲ ਚੰਗੇ ਤਰੀਕੇ ਨਾਲ ਕੀਤੇ ਜਾ ਰਹੇ ਨੇ, ਤਾਂ ਨੈਚੁਰਲੀ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਉਹਨਾਂ ਦਾ ਪਿਛਲਾ ਤਜਰਬਾ ਔਰ ਸਰਕਾਰ ਦਾ ਨਾਲ ਸਾਥ ਦੇਣ ਦੇ ਵਿੱਚ ਡੈਫੀਨੇਟਲੀ ਜਿਹੜੀ ਤਰਨਤਾਰਨ ਦਾ ਹੱਕ ਹੈ ਉਹਨੂੰ ਪੂਰਾ ਮਿਲੇਗਾ ਔਰ ਇੱਥੇ ਤਰੱਕੀ ਹੈ ਜਿਹੜੀ ਭਰਪੂਰ ਹੋਏਗੀ।
ਹੂੰ ਤਰਨਤਾਰਨ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਬਿਲਕੁਲ ਮੇਰੀ ਬੇਨਤੀ ਹੈ ਸਾਰੇ ਜਿੰਨੀ ਵੀ ਤਰਨਤਾਰਨ ਦੇ ਵਾਸੀ ਨੇ, ਵੈਸੇ ਤਾਂ ਇਹ ਮਤ ਦਾ ਦਾਨ ਆ ਔਰ ਇਹ ਇੱਕ ਅਜਿਹਾ ਹੱਕ ਆ ਤੁਹਾਡਾ ਵੀ ਜਿਹੜਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹੋ, ਪਰ ਬੇਨਤੀ ਜ਼ਰੂਰ ਕਰੂੰਗੀ ਕਿ ਸੋਚ ਸਮਝ ਕੇ ਇਸ ਮਤ ਦਾ ਦਾਨ ਦਈਏ ਤਾਂ ਜੋ ਆਉਣ ਵਾਲੇ ਸਮੇਂ 'ਚ ਸਾਨੂੰ ਪਛਤਾਉਣਾ ਨਾ ਪਵੇ। ਅਸੀਂ ਬੜੀ ਵਾਰੀ ਦੇਖਿਆ ਆ ਵੀ ਅਸੀਂ ਐਮ ਪੀ ਵੀ ਹੋਰ ਤਰੀਕੇ ਦੇ ਨਾਲ ਚੁਣ ਲਏ ਤੇ ਕਈ ਜਗ੍ਹਾ ਦੇ ਉੱਤੇ ਸਾਡੇ ਤੋਂ ਇਸ ਤਰ੍ਹਾਂ ਦੀਆਂ ਗਲਤੀਆਂ ਵੀ ਹੋਈਆਂ, ਚਾਹੇ ਉਹ ਆਪਾਂ ਇਸ ਹਲਕੇ ਦੀ ਵੀ ਗੱਲ ਕਰ ਲਈਏ। ਤੇ ਆਪਾਂ ਜ਼ਰੂਰ ਇਸ ਚੀਜ਼ ਨੂੰ ਧਿਆਨ 'ਚ ਰੱਖੀਏ ਵੀ ਸਰਕਾਰ ਜਿਹੜੀ ਹੈ ਉਹ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ, ਤੇ ਜੇ ਅਸੀਂ ਪੂਰੇ ਸਮੁੱਚੇ ਤਰਨਤਾਰਨ ਦੇ ਵਾਸੀਆਂ ਨੂੰ ਕੁਝ ਲਾਭ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਮਿਲ ਕੇ ਵੀ ਐਮ ਐਲ ਏ ਸਰਕਾਰ ਦਾ ਚੁਣਨਾ ਚਾਹੀਦਾ ਆ, ਤਾਂ ਜੋ ਅਸੀਂ ਆਪਣੇ ਰਹਿੰਦੇ ਅਧੂਰੇ ਕਾਰਜ ਨੇ ਉਹਨੂੰ ਪੂਰੀ ਤਰੀਕੇ ਦੇ ਨਾਲ ਵਰਤੋਂ 'ਚ ਲਿਆ ਸਕੀਏ। ਧੰਨਵਾਦ ਜੀ।
ਧੰਨਵਾਦ।